ਜੀ ਮਿੱਤਰੋ, ਮੱਝ ਪਾਸ ਕਰੀ ਨੇ, ਸੌਦਾ ਹੋ ਗਿਆ ਤੇ ਕਰਦੇ ਆਂ ਗੱਲਬਾਤ ਆਪਾਂ ਹਨਾ, ਦੇਖਦੇ ਹਾਂ ਕੀ ਬਣਦਾ। ਮੱਝ ਬਾਈ ਪਾਸ ਕਰਦੇ ਲੱਗੇ, ਤੋਕੜ ਗੱਭਣ ਜਿਹੜੀ ਮੱਝ ਦਾ ਸੌਦਾ। ਲੈ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਆ ਫੇਰ ਪਸ਼ੂ ਮੰਡੀ ਮਾਨਸਾ ਤੇ, ਕਰਦੇ ਆ ਸ਼ੁਰੂਆਤ ਅੱਜ ਦੀ ਇਸ ਨਵੀਂ ਵੀਡੀਓ ਦੇ ਨਾਲ। ਤੇ ਬਾਈ ਵੀ ਤੇਲ ਤੂਲ ਲਾਈ ਜਾਂਦਾ, ਜਮਾਂ ਚਮਕਾਈ ਜਾਂਦਾ ਹਨਾ। ਤੇ ਵੀਡੀਓ ਚੱਲਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰਾਂ ਦੋਸਤਾਂ ਮਿੱਤਰਾਂ ਤੱਕ ਇਹ ਜਿਹੜੀ ਮਾਨਸਾ ਮੰਡੀ ਦੀ ਵੀਡੀਓ ਪਹੁੰਚ ਸਕੇ ਤੇ ਆਨੰਦ ਉਹ ਮਾਣ ਸਕਣ ਦੇਖ ਕੇ ਹਨਾ। ਤੇ ਇਸ ਸਾਲ ਦੀ ਲਾਸਟ ਮੰਡੀ ਅੱਜ, ਤੇ ਦਿਖਾਉਣੇ ਆ ਫਿਰ ਤੁਹਾਨੂੰ ਅੱਜ ਕੀ ਕੁਛ ਆ। ਤੇ ਆਓ ਬਾਹਲਾ ਸਮਾਂ ਨਾ ਲਈਏ, ਮਾਰਦੇ ਆ ਮੰਡੀ ਵਿੱਚ ਗੇੜਾ। ਲੈ ਵੀ ਖੋਲੀ ਕਰਾਂ ਮਿੱਤਰਾ, ਲੈ ਤੁਰਦੀ ਨੂੰ ਤੁਸੀਂ ਚੈੱਕ ਕਰ ਲਿਓ। ਬਾਕੀ ਆਪਾਂ ਪ੍ਰੋਪਰ ਜਿਹੜੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਤੇ ਮੱਝ ਵੀ ਚੰਗੀ ਹਨਾ, ਚੰਗੇ ਥਣ ਹਵਾਨੇ ਦੀ ਆ, ਆਰਡਰ ਦੇ ਉੱਪਰ ਨਾੜਾਂ ਵੀ ਤੁਹਾਨੂੰ ਦੀਂਦੀਆਂ ਨੇ ਤੇ ਚੰਗੀ ਮੱਝ ਹੈਗੀ ਦੁੱਧ ਵਾਲੀ। ਤੇ ਬਾਕੀ ਆਪਾਂ ਪ੍ਰੋਪਰ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਬਾਈ ਨੂੰ ਬੰਨ ਦੇਣ ਦਿਓ। ਤੇ ਤਾਜ਼ੀ ਸੂਈ ਹੋਈ ਮੇਨ ਗੱਲ ਹਨਾ। ਤੇ ਬੰਨ ਦੇ ਬਾਈ, ਬੰਨ ਦੇ। ਤਾਜ਼ੀ ਸੂਈ ਹੋਈ ਆ, ਚਾਰੇ ਥਣ ਸਪੇਸ ਤੇ ਆ, ਥੋੜੀ ਨਮਾਨ ਚ ਜ਼ਰੂਰ ਆ ਤੇ ਚੰਗੀ ਹਨਾ, ਜਿਵੇਂ ਕਦੀ ਆਰਡਰ ਆਰਡਰ ਦੀ ਪੂਰੀ ਬਿਲਕੁਲ ਸਾਫ਼ ਆ ਗਈ। ਬਾਕੀ ਆਪਾਂ ਗੱਲਬਾਤ ਵੀ ਕਰਦੇ ਆ ਤੇ ਨਾਲ ਦੂਜੇ ਨੰਬਰ ਵਾਲੀ ਵੀ ਤੋਰ ਕੇ ਦਿਖਾਉਣਾ ਤੁਹਾਨੂੰ। ਤਿੰਨ ਮੱਝਾਂ ਬਾਈ ਕੋਲੇ, ਤਿੰਨਾਂ ਦੀ ਪ੍ਰੋਪਰ ਜਿਹੜੀ ਡਿਟੇਲ ਆਪਾਂ ਬਾਅਦ ਦੇ ਵਿੱਚ ਲੈ ਕੇ ਦੇਵਾਂਗੇ। ਤੋਰ ਲੈ ਇੱਧਰ ਨੂੰ। ਤੇ ਇਹ ਵੀ ਝੋਟੀ ਚੰਗੀ ਆ, ਇਹ ਵੀ ਤਾਜ਼ੀ ਸੂਈ ਹੋਈ ਆ ਤੇ ਥਣਾ ਸਪੇਸ ਬਿਲਕੁਲ ਸੋਹਣੀ ਆ ਤੇ ਬਾਕੀ ਟਾਈਟ ਆਰਡਰ ਦੀ ਆ। ਤੇ ਬਾਕੀ ਤੁਹਾਨੂੰ ਸਾਰਾ ਰਿਕਾਰਡ ਜਿਹੜਾ ਬਾਈ ਤੋਂ ਪੁੱਛ ਕੇ ਦੇਵਾਂਗੇ। ਮੋੜ ਦਾ ਬਾਈ ਥੋੜਾ ਜਿਹਾ ਬੱਚੇ ਦਾ ਜ਼ਰੂਰ ਕਰਦੇ, ਤਾਜ਼ੀ ਸੂਈ ਹੋਣ ਕਰਕੇ। ਤੇ ਜੇ ਆਪਾਂ ਥਣਾਂ ਦੀ ਗੱਲ ਕਰੀਏ, ਬਿਲਕੁਲ ਸਾਫ਼ ਨੇ ਹਨਾ। ਬਾਕੀ ਤੀਜੀ ਵੀ ਤੋਰ ਕੇ ਦਿਖਾਉਣੇ ਆਪਾਂ, ਇਹਦਾ ਵੀ ਜਿਹੜਾ ਆਰਡਰ ਬਿਲਕੁਲ ਸਾਫ਼ ਹੈਗਾ। ਇਹ ਮੱਝ ਹੈਗੀ ਤੇ ਇਹਦੀ ਵੀ ਪ੍ਰੋਪਰ ਜਾਣਕਾਰੀ ਲੈ ਕੇ ਦੇਵਾਂਗੇ ਤੇ ਰੇਟ ਆਪਾਂ ਜੈਨੂਨ ਜੇ ਕਰਾਵਾਂਗੇ। ਤੇ ਥਣਾ ਸਪੇਸ ਬਹੁਤ ਸੋਹਣੀ ਆ, ਮੋੜ ਦਾ ਬਾਈ, ਥਣਾ ਸਪੇਸ ਜਿਹੜੀ ਬਹੁਤ ਸੋਹਣੀ ਆ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਆ ਸਾਰੀ ਤੇ ਪ੍ਰੋਪਰ ਤੁਹਾਨੂੰ ਜਾਣਕਾਰੀ ਲੈ ਕੇ ਦਿੰਨੇ ਆ ਦੋਸਤੋ। ਬਾਕੀ ਕਰਦੇ ਆ ਦੋਸਤੋ ਬਾਈ ਨਾਲ ਗੱਲਬਾਤ, ਆਪਾਂ ਪੁੱਛਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅਹ ਬਾਈ ਇਹ ਨਾਮ ਦੱਸੋ ਪਹਿਲਾਂ ਤਾਂ।
ਬੰਸੀ ਹੈ ਜੀ।
ਬੰਸੀ।
ਹਾਂਜੀ।
ਤੇ ਅਹ ਬਾਈ ਕਿਹੜੀ ਜਗ੍ਹਾ ਤੋਂ ਆਏ ਹੋ?
ਬਾਲਗੜ੍ਹ ਤੋਂ ਜੀ।
ਇਹ ਕਿੱਥੇ ਰਹਿ ਗਿਆ?
ਹਰਿਆਣੇ ਚ ਰਹਿ ਗਿਆ ਜੀ। ਰਤੀਆ।
ਠੀਕ ਹੈ, ਹਰਿਆਣੇ ਚੋਂ।
ਰਤੀਆ।
ਰਤੀਏ ਦੇ ਨੇੜੇ।
ਹਾਂਜੀ।
ਠੀਕ ਆ, ਜ਼ਿਲ੍ਹਾ ਆਪਾਂ ਨੂੰ ਫਤਿਹਾਬਾਦ ਰਹਿੰਦਾ?
ਹਾਂਜੀ, ਫਤਿਹਾਬਾਦ।
ਠੀਕ ਆ। ਤੇ ਬਾਈ ਜਿਹੜੀ ਆਪਾਂ ਪਹਿਲੇ ਨੰਬਰ ਤੇ ਹੱਥ ਤੋਰ ਕੇ ਦਿਖਾਈ ਆ, ਤੇ ਇਹ ਕਦੋਂ ਕੁ ਦੀ ਸੂਈ ਹੋਈ ਆ?
ਹਾਂਜੀ, ਇਹਨੂੰ ਅੱਜ ਜੀ ਚੌਥਾ ਪੰਜਵਾਂ ਦੇਣੇ ਆ ਜੀ।
ਚੌਥਾ ਪੰਜਵਾਂ ਦਿਨ।
ਹਾਂਜੀ।
ਠੀਕ ਆ। ਤੇ ਬਾਈ ਕਿੰਨਾ ਕੁ ਦੁੱਧ ਤਿਆਰ ਆ ਹੁਣ?
ਦੁੱਧ ਇਸ ਟਾਈਮ ਜੀ ਦਸ ਕਿਲੋ ਬੋਲੀ ਹੋਊਗੀ।
ਦਸ ਕਿਲੋ ਤਿਆਰ ਆ।
ਹਾਂਜੀ।
ਠੀਕ ਆ। ਇੱਕ ਵਾਰ ਤਾਂ ਮੋਬਾਈਲ ਨੰਬਰ ਦੱਸੀ ਬਾਈ ਆਪਣਾ।
ਤਿਰਾਨਵੇਂ ਜ਼ੀਰੋ ਤਰੇਹਠ ਚੌਦਾਂ ਅੱਠ ਚੁਹੱਤਰ।
ਠੀਕ ਆ, ਇਹ ਬਾਈ ਦਾ ਨੰਬਰ ਆ। ਨਾਂ ਕੀ ਦੱਸਿਆ ਸੀਗਾ?
ਬੰਸੀ ਜੀ, ਬੰਸੀ।
ਬੰਸੀ। ਠੀਕ ਆ। ਤੇ ਬੰਸੀ ਬਾਈ ਮੰਨ ਲਾ ਕਿੰਨਾ ਕੁ ਦੁੱਧ ਕੱਢ ਦੂ ਤੇਰੇ ਹਿਸਾਬ ਨਾਲ?
ਇਹ ਦੇ ਦੂਗੀ ਜੀ ਪੰਦਰਾਂ ਤੇਰਾਂ ਚੌਦਾਂ ਕਿਲੋ ਦਾ।
ਤੇਰਾਂ ਚੌਦਾਂ ਕਿਲੋ।
ਹਾਂਜੀ।
ਠੀਕ ਆ। ਤੇ ਬਾਕੀ ਤੇ ਬਾਈ ਕੀ ਰੇਟ ਕਰਤਾ ਬੰਸੀ?
ਇੱਕ ਦਸ ਕਰਦੇ ਜੀ।
ਇੱਕ ਦਸ।
ਹਾਂਜੀ।
ਦੇਣੀ ਕਿੰਨੇ ਦੇ ਹਨਾ?
ਬਸ ਲੱਖ ਦੀ ਦੇਣੀ ਜੀ।
ਠੀਕ ਆ। ਤੇ ਆ ਜਾ ਕਰਾਂ ਦੂਜੇ ਨੰਬਰ ਵਾਲੀ ਕੋਲੇ ਆ ਜਾ।
ਹਾਂਜੀ।
ਤੇ ਜਿਹੜੀ ਆ ਖੜੀ ਆ ਬਾਈ ਦੂਜੇ ਨੰਬਰ ਤੇ ਝੋਟੀ ਮੰਨ ਲਾ, ਇਹ ਕਿੰਨੇ ਕੁ ਟਾਈਮ ਦੀ ਸੂਈ ਹੋਈ ਆ?
ਇਹਨੂੰ ਅੱਜ ਹੋਏਗਾ ਜੀ ਬਾਰਾਂ ਤੇਰਾਂ ਦਿਨ।
ਬਾਰਾਂ ਤੇਰਾਂ ਦਿਨ।
ਹਾਂ।
ਠੀਕ ਆ। ਤੇ ਮੰਨ ਲਾ ਬਈ ਇਹ ਥੱਲੇ ਦੁੱਧ ਕਿੰਨਾ ਕੁ ਤਿਆਰ ਆ?
ਦੁੱਧ ਹੋਊਗਾ ਦਸ ਕਿਲੋ ਦਾ।
ਠੀਕ ਆ, ਦਸ ਕਿਲੋ ਹੈਗਾ ਹੁਣ।
ਹਾਂਜੀ ਹਾਂਜੀ।
ਠੀਕ ਆ। ਤੇ ਇਹਦਾ ਕੀ ਰੇਟ ਕਰਤਾ ਬਾਈ?
ਨੱਬੇ ਹਜ਼ਾਰ ਰੁਪਏ ਜੀ।
ਨੱਬੇ ਹਜ਼ਾਰ।
ਹਾਂਜੀ।
ਦੇਵਾਂ ਕਿੰਨੇ ਦੀ?
ਬਸ ਪੰਜ ਚਾਰ ਹਜ਼ਾਰ ਮਾਨਤਾ ਹੋ ਗਏ।
ਠੀਕ ਆ, ਮਾਨਤਾਨ ਕਰਦੇ ਆ ਜ਼ਰੂਰ। ਠੀਕ ਆ, ਸੋਹਣੀ ਗੱਲ ਆ ਬਾਈ। ਤੇ ਆ ਜਾ ਬਾਈ ਤੀਜੇ ਨੰਬਰ ਵਾਲੀ ਕੋਲੇ।
ਹਾਂਜੀ।
ਤੇ ਜਿਹੜੀ ਇਹ ਮੱਝ ਆ ਵੱਡੇ ਸਿੰਗਾਂ ਵਾਲੀ, ਮੰਨ ਲਾ ਇਹ ਥੱਲੇ ਕਿੰਨਾ ਕੁ ਤਿਆਰ ਆ?
ਇਹ ਥੱਲੇ ਇਸ ਟਾਈਮ ਤੇਰਾਂ ਕਿਲੋ ਦਾ ਹੈਗਾ ਜੀ।
ਠੀਕ ਆ, ਮੰਨ ਲਾ ਕਿੰਨੇ ਕੁ ਟਾਈਮ ਦੀ ਸੂਈ ਹੋਈ ਆ?
ਹਾਂਜੀ। ਇਹ ਹੋ ਗਈ ਵੀਹ ਦਿਨਾਂ ਦੀ।
ਵੀਹ ਦਿਨਾਂ ਦੀ।
ਹਾਂਜੀ।
ਠੀਕ ਆ, ਵਪਾਰ ਕਰਦੇ ਹੋ ਬਾਈ?
ਹਾਂਜੀ।
ਠੀਕ ਆ, ਤੇ ਮੰਨ ਲਾ ਇਹਦਾ ਕੀ ਰੇਟ ਕਰਤਾ ਬਾਈ?
ਇਹਦਾ ਪਚਾਸੀ ਹਜ਼ਾਰ ਰੁਪਏ ਜੀ।
ਪਚਾਸੀ ਹਜ਼ਾਰ।
ਹਾਂਜੀ।
ਦੇਵਾਂ ਕਿੰਨੇ ਦੀ ਬਾਈ?
ਇਹ ਦਿਆਂਗੇ ਅੱਸੀ ਹਜ਼ਾਰ ਦੀ ਜੀ।
ਅੱਸੀ ਹਜ਼ਾਰ ਦੀ। ਠੀਕ ਆ, ਤੇ ਬਾਈ ਦਾ ਨਾਮ ਆ ਬੰਸੀ, ਤੇ ਪਿੰਡ ਆਪਣਾ ਦੱਸਿਆ ਸੀਗਾ ਬਾਲਗੜ੍ਹ, ਅਹ ਫਤਿਹਾਬਾਦ ਦੇ ਕੋਲੇ ਹਨਾ, ਜ਼ਿਲ੍ਹਾ ਫਤਿਹਾਬਾਦ ਆ।
ਬਾਲਗੜ੍ਹ ਜੀ। ਹਾਂਜੀ ਹਾਂਜੀ। ਹਾਂਜੀ।
ਠੀਕ ਹੈ, ਬਾਈ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ, ਹਰਿਆਣੇ ਦੇ ਵਿੱਚੋਂ ਆਏ ਆ। ਤੇ ਆਜੋ ਫਿਰ ਨਾਲ ਹੋਰ ਪਸ਼ੂ ਜਿਹੜੇ ਦਿਖਾਉਣੇ। ਲੈ ਵੀ ਦੋਸਤੋ ਨੇ ਇੱਕ ਆਪਾਂ ਬਾਈ ਦੀ ਮੱਝ ਤੋਰ ਕੇ ਦਿਖਾਉਣੇ ਆ, ਤੇ ਮੱਝ ਆ ਪੂਰੀ ਚੰਗੀ, ਸਿੰਗ ਥੋੜੇ ਜ਼ਰੂਰ ਖੋਲਿਆ। ਇਧਰੋਂ ਲੈ ਚਲੋ ਜੀ, ਉਧਰੋਂ। ਤੇ ਮੱਝ ਦਾ ਆਰਡਰ ਆਰਡਰ ਬਿਲਕੁਲ ਸਾਫ਼ ਆ, ਤੇ ਆਰਡਰ ਦੇ ਉੱਪਰ ਜਿਹੜੀਆਂ ਨਾੜਾਂ ਬਹੁਤ ਸੋਹਣੀਆਂ ਨੇ। ਤੇ ਮੋੜ ਲਓ ਜੀ, ਮੋੜ ਲਓ। ਤੇ ਦੁੱਧ ਵਾਲੀ ਮੱਝ ਆ ਗਈ। ਤੇ ਬਾਕੀ ਆਪਾਂ ਪ੍ਰੋਪਰ ਬਾਈ ਤੋਂ ਵੀ ਜਿਹੜੀ ਜਾਣਕਾਰੀ ਲੈ ਕੇ ਦੇਵਾਂ ਨਾ। ਥਣਾਂ ਦੇ ਉੱਪਰ ਦੇਖ ਸਕਦੇ ਹੋ ਤੁਸੀਂ, ਦੁੱਧ ਵਾਲੇ ਜਿਹੜੇ ਨਾੜਾਂ ਨੇ ਬਹੁਤ ਸੋਹਣੀਆਂ ਨੇ, ਤੇ ਮੱਝ ਵੀ ਚੰਗਾ ਦੁੱਧ ਦਿੰਦੀ ਹੋਊ ਹਨਾ ਜੇ ਆਪਾਂ ਗੱਲ ਕਰੀਏ। ਤੇ ਬਾਕੀ ਗੱਲਬਾਤ ਵੀ ਕਰਾਵਾਂਗੇ ਬਾਈ ਨਾਲ। ਤੇ ਆਹ ਸਾਹਮਣੇ ਜਿਹੜਾ ਬੱਚਾ ਖੜਾ, ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ ਤੇ ਪੁੱਛਦੇ ਆਂ ਲੈਣੇ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸੋ ਪਹਿਲਾਂ ਆਪਣਾ।
ਕਾਲਾ ਵੀਰੇ।
ਕਾਲਾ, ਠੀਕ ਆ ਬਾਈ। ਕਾਲੇ, ਜਿਹੜੀ ਆਪਣੀ ਮੱਝ ਆ ਮੰਨ ਲਾ ਕਹਿ ਕਿ ਦਿਨਾਂ ਸੂਈ ਹੋਈ ਆ?
ਇਹਨੂੰ ਬਾਈ ਵੀਹ ਦਿਨ ਹੋ ਗਏ।
ਵੀਹ ਦਿਨ, ਦੁੱਧ ਤਾਂ ਤਿਆਰ ਆ ਪੂਰੀ?
ਦੁੱਧ ਸਤਾਰਾਂ ਕਿਲੋ ਤਿਆਰ ਆ ਜੀ।
ਠੀਕ ਆ, ਕਿੰਨਾ ਬਾਈ?
ਸਤਾਰਾਂ ਕਿਲੋ ਜੀ।
ਸਤਾਰਾਂ ਕਿਲੋ ਬਾਈ ਕਹਿੰਦਾ ਤਿਆਰ ਆ। ਤੇ ਬਾਈ ਕਾਲੇ ਪਿੰਡ ਦੱਸੀ ਪਹਿਲਾਂ।
ਪਿੰਡ ਸ਼ੇਰੋਂ ਜੀ।
ਸ਼ੇਰੋਂ ਮੱਟ ਵਾਲਾ?
ਹਾਂਜੀ।
ਠੀਕ ਆ, ਤੇ ਜ਼ਿਲ੍ਹਾ ਆਪਣਾ ਸੁਣੋ?
ਸੰਗਰੂਰ ਜੀ।
ਸੰਗਰੂਰ।
ਹਾਂਜੀ।
ਠੀਕ ਆ, ਤੇ ਕਾਲੇ ਮੋਬਾਈਲ ਨੰਬਰ ਵੀ ਦੱਸ ਦੇ ਬਾਈ।
ਅਠਾਨਵੇਂ ਸੱਤ ਸੌ ਪੈਂਹਠ ਜੀ, ਪਚਾਸੀ ਨੌ ਸੌ ਛਿਆਨਵੇਂ ਜੀ।
ਠੀਕ ਆ, ਤੇ ਮੰਨ ਲਾ ਵੀ ਕਾਲੇ ਹੁਣ ਦੁੱਧ ਜਿਹੜਾ ਸਤਾਰਾਂ ਕਿਲੋ ਤਿਆਰ ਆ ਮੌਕੇ?
ਵੀਰੇ ਘਰੋਂ ਚੋ ਕੇ ਲਿਆ ਸਕਦਾ।
ਠੀਕ ਆ, ਵੀ ਇੱਥੇ ਆਪਾਂ ਨੂੰ ਸਾਈ ਬਿਆਨਾ ਕਰ ਲੈ, ਘਰੇ ਚੋ ਕੇ ਲਿਆਵੇ ਦੋ ਡੰਗ।
ਹਾਂ ਹਾਂ, ਕੋਈ ਵਹਿਮ ਵਾਲੀ ਗੱਲ ਨਹੀਂ ਵੀਰੇ।
ਠੀਕ ਆ, ਲੈ ਬਾਈ ਕਹਿੰਦਾ ਯਾਰ ਸਾਈ ਕਰ ਲੈ ਤੇ ਦੋ ਡੰਗ ਨਾ ਘਰੇ ਚੋ ਕੇ ਲਿਆਵੇ ਜੇ ਕਿਸੇ ਨੂੰ ਵਹਿਮ ਆ। ਪਰ ਜਿਹੜਾ ਮਿੱਤਰੋ ਆਹ ਨਿਸ਼ਾਨੀਆਂ ਹੁੰਦੀਆਂ ਨਾ, ਜਿਵੇਂ ਦੁੱਧ ਵਾਲੇ ਪਸ਼ੂਆਂ ਦੇ ਹੁੰਦੀਆਂ ਜਿਹੜੀਆਂ ਨਾੜਾਂ, ਹਾਂ ਦੁੱਧ ਵਾਲੇ ਪਸ਼ੂਆਂ ਦੇ ਨਾੜਾਂ ਉੱਭਰ ਕੇ ਬਾਹਰ ਆਉਂਦੀਆਂ ਹੁੰਦੀਆਂ। ਚੰਗੇ ਦੁੱਧ ਵਾਲੀ ਮੱਝ ਆ ਗਈ। ਤੇ ਕਾਲੇ ਬਈ ਰੇਟ ਦੀ ਗੱਲ ਆਂਦੀ, ਰੇਟ ਕੀ?
ਰੇਟ ਇੱਕ ਚਾਲੀ ਜੀ।
ਇੱਕ ਚਾਲੀ।
ਹਾਂਜੀ।
ਤੇ ਹਾਂ ਨਾ ਕਿੰਨੇ ਦੀ ਹੋ ਜੂ ਬਾਈ?
ਕਿਵੇਂ ਦੇ ਦਾਂਗੇ ਯਾਰ, ਕੋਈ ਦੁੱਧ ਪੀਣ ਵਾਲਾ ਹੋਇਆ ਹਿਸਾਬ ਨਾਲ ਦੇ ਦਾਂਗੇ।
ਠੀਕ ਆ, ਵੀ ਮੌਕੇ ਤੇ ਮਾਨਦਾਨ ਕਰ ਦਾਂਗੇ।
ਹਾਂਜੀ ਹਾਂ, ਫੁੱਲ ਕਰ ਦਾਂਗੇ ਜੀ।
ਲੈ ਬਾਈ ਕਹਿੰਦਾ ਯਾਰ ਮੁੜਨ ਨਹੀਂ ਦਿੰਦੇ ਜੇ ਕੋਈ ਬੰਦਾ ਆ ਗਿਆ, ਰੇਟ ਇੱਕ ਚਾਲੀ ਆ, ਮਾਨਦਾਨ ਜ਼ਰੂਰ ਕਰਕੇ ਤੋਰਨਗੇ। ਤੇ ਵਧੀਆ ਚੰਗੀ ਦੁੱਧ ਪੀਣ ਵਾਲੀ ਮੱਝ ਆ, ਘਰੇ ਜੇ ਕਿਸੇ ਨੇ ਦੁੱਧ ਪਾਉਣਾ ਜਾਂ ਚੰਗੀ ਮੰਨ ਲਓ ਬਰੀਡ ਤੇ ਵੀ ਕੰਮ ਕਰਨਾ, ਉਹਦੇ ਵਾਸਤੇ ਵੀ ਚੰਗੀ ਆ। ਤੇ ਮਿੱਤਰੋ ਕਾਲੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਪਿੰਡ ਆ ਸ਼ੇਰੋਂ ਤੇ ਜ਼ਿਲ੍ਹਾ ਸੰਗਰੂਰ। ਲੈ ਵੀ ਦੋਸਤੋ ਤੋਰ ਬਾਈ ਕਰਾਂ, ਬਾਈ ਦੀ ਆਪਾਂ ਮੱਝ ਦਿਖਾਉਣੇ ਆ। ਤੇ ਇੱਧਰ ਸਾਈਡ ਤੇ ਬੰਨੀ ਬੈਠੇ ਗੱਡੀ ਨਾਲ, ਤੇ ਨਵਾਈਆਂ ਦਵਾਈਆਂ ਵੀ ਥੋੜੀਆਂ ਘੱਟ ਹਨਾ। ਤੋਰ ਲਾ ਬਾਈ ਕਰਾਂ। ਬਾਕੀ ਵੱਡੀ ਮੱਝ ਦੁੱਧ ਵਾਲੀ ਤੇ ਥਣ ਨਿਖੜਵੇਂ ਆ, ਬਾਕੀ ਦਰਮਿਆਨੇ ਕੱਦ ਦੀ ਹਨਾ। ਤੇ ਰੇਟ ਬਾਈ ਨੂੰ ਸਾਰੀ ਗੱਲਬਾਤ ਪ੍ਰੋਪਰ ਪੁੱਛਾਂਗੇ, ਤੇ ਵੀਡੀਓ ਦੇ ਐਂਡ ਤੱਕ ਜਰੂਰ ਜੁੜੇ ਰਹੋ। ਮੋੜ ਦਾ ਬਾਈ। ਤੇ ਚੰਗੀ ਹੈ, ਥਣ ਲੇਵਾ ਬਿਲਕੁਲ ਸਾਫ ਆ।
ਕਰੂ ਮੱਝ ਆ ਤੇ ਕੋਈ ਵਪਾਰ ਦਾ ਕੰਮ ਵੀ ਨਹੀਂਗਾ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਸਾਰੀ ਕਰਾਂਗੇ। ਬੰਨ ਦੇ ਬਾਈ। ਸਾਹਮਣੇ ਬੱਚਾ ਖੜਾ ਤੇ ਤਾਜ਼ੀ ਸੂਈ ਹੋਈ ਆ, ਗੱਲਬਾਤ ਕਰਦੇ ਆ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸਿਓ ਪਹਿਲਾਂ ਦਾ।
ਪੂਰਨਾ ਜੀ।
ਪੂਰਨ, ਠੀਕ ਆ ਬਾਈ।
ਹਾਂਜੀ, ਹੰਡਿਆਇਆ ਜੀ।
ਪੂਰਨ ਪਿੰਡ ਕਿਹੜਾ? ਹੰਡਿਆਇਆ, ਜ਼ਿਲ੍ਹਾ ਬਰਨਾਲਾ ਹਨਾ।
ਹਾਂਜੀ ਹਾਂਜੀ।
ਠੀਕ ਆ। ਤੇ ਪੂਰਨ ਬਾਈ ਕਹਿ ਕਿ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਬਾਈ ਇਹਨੂੰ ਸੋਲਾਂ ਸਤਾਰਾਂ ਦਿਨ ਅੱਜ।
ਸੋਲਾਂ ਸਤਾਰਾਂ ਦਿਨ, ਠੀਕ ਆ।
ਹਾਂਜੀ।
ਤੇ ਦੁੱਧ ਬਾਈ ਪੂਰਨ ਕਿੰਨਾ ਕੁ ਤਿਆਰ ਆ?
ਦੁੱਧ ਬਾਈ ਗੱਪ ਜਿੰਨਾ ਮਰਜ਼ੀ ਵੜਿਆ, ਦਸ ਲੀਟਰ ਦੁੱਧ ਆ ਗਿਆ ਇਹਦੇ ਥੱਲੇ। ਐਵੇਂ ਪੰਦਰਾਂ ਕਹੇ ਚੌਦਾਂ ਕਹੇ ਕੋਈ ਨਹੀਂ ਹੈਗਾ।
ਠੀਕ ਆ, ਹਾਂ ਫਿਰ ਐਵੇਂ ਸਹੀ ਗੱਲ ਹੈ, ਨਹੀਂ ਬਿਲਕੁਲ ਸਹੀ ਗੱਲ ਆ।
ਹਾਂਜੀ ਹਾਂਜੀ
ਤੇ ਦਸ ਲੀਟਰ ਪ੍ਰੋਪਰ ਤਿਆਰ ਆ।
ਹਾਂਜੀ ਹਾਂਜੀ।
ਠੀਕ ਆ। ਤੇ ਪੂਰਨ ਬਾਈ ਕਿਵੇਂ ਸੂਈ ਆ?
ਇਹ ਬਾਈ ਪੰਜਵੇਂ ਸੂਈ ਹੋਈ ਹੈ, ਐਵੇਂ ਤੀਜੇ ਕਹੀਏ ਚੌਥੇ ਉਹ ਹੈ ਨਹੀਂ ਦੀਂਦੀ ਹੈਗੀ।
ਠੀਕ ਆ, ਹਾਂ ਘਰ ਦੀ ਮੱਝ ਹੈਗੀ।
ਜਮਾ ਕਰੂ ਘਰੇਲੂ।
ਠੀਕ ਹੈ। ਲੈ ਵੀ ਕੋਈ ਵਪਾਰ ਦਾ ਕੰਮ ਨਹੀਂ, ਘਰੂ ਮੱਝ ਆ, ਦਸ ਲੀਟਰ ਬਾਈ ਕਹਿੰਦਾ ਤਿਆਰ ਆ। ਤੇ ਮਗਰ ਬੱਚਾ ਵੀ ਕੱਟਾ ਕੱਟੀ?
ਕੱਟੀ ਹੈ ਬਾਈ।
ਕੱਟੀ, ਮਗਰ ਵੀ ਕੱਟੀ ਹੈ ਦੋਸਤੋ। ਤੇ
ਸੀਲ ਆ ਗਈ ਠੰਡੀ, ਕੋਈ ਧਾਰ ਧੂਰ ਪੋਲੀ ਆ।
ਠੀਕ ਹੈ, ਧਾਰ ਪੂਰੀ ਬੋਲੀ ਜਮਾ।
ਹਾਂਜੀ ਹਾਂ।
ਠੀਕ ਹੈ। ਤੇ ਪੂਰਨ ਬਾਈ ਰੇਟ ਕੀ ਕਰਤਾ?
ਰੇਟ ਕੁਛ ਮਰਜ਼ੀ ਹੈ, ਪਝੱਤਰ ਹਜ਼ਾਰ ਰੁਪਏ ਬਾਈ।
ਪਝੱਤਰ ਹਜ਼ਾਰ ਦੇਣੀ ਆ, ਮਾਨਤਾਨ ਕਰ ਦੋਗੇ?
ਮਾਨ ਤਾਨ ਪੂਰਾ ਕਰ ਦਿਆਂਗੇ ਜਦੋਂ ਕੋਈ ਆ ਗਿਆ।
ਠੀਕ ਹੈ। ਲੈ ਬਾਈ ਕਹਿੰਦਾ ਯਾਰ ਮਾਨਤਾਨ ਵੀ ਕਰਕੇ ਦੋਨੋਂ, ਰੇਟ ਵੀ ਵੱਧ ਹੀ ਕਰਿਆ ਬਾਈ ਨੇ। ਤੇ ਮੱਝ ਚੰਗੀ ਦੁੱਧ ਵਾਲੀ ਆ ਤੇ ਬਾਈ ਨਾਲ ਪੂਰਨ ਸੰਪਰਕ ਕਰ ਲਿਓ। ਪੂਰਨ ਬਾਈ ਮੋਬਾਈਲ ਨੰਬਰ ਬੋਲੇ।
ਸਤਾਨਵੇਂ ਸੱਤ ਤਰਾਨਵੇਂ ਸਤਾਨਵੇਂ ਸੱਤ ਸੌ ਸੋਲਾਂ।
ਠੀਕ ਆ, ਠੀਕ ਆ। ਪਿੰਡ ਹੰਡਿਆਇਆ ਤੇ ਜ਼ਿਲ੍ਹਾ ਬਰਨਾਲਾ ਦੋਸਤੋ, ਸੰਪਰਕ ਤੁਸੀਂ ਕਰਨਾ। ਲੈ ਵੀ ਦੋਸਤੋ ਨੇ ਇੱਕ ਆਪਾਂ ਬਾਈ ਕੋਲੇ ਇੱਧਰ ਹੋਰ ਖੜੀਆਂ ਝੋਟੀਆਂ ਤੇ ਉਹ ਵੀ ਤੋਰ ਕੇ ਦਿਖਾ ਦੀ ਤੁਹਾਨੂੰ। ਤੇ ਤਾਜ਼ੀ ਸੂਈ ਹੋਈ ਆ ਮੱਝ, ਦੁੱਧ ਵਾਲੀ ਹੈਗੀ। ਇੱਧਰ ਨੂੰ ਲੈ ਚੱਲ। ਤੇ ਥਣ ਨਿਖੜਨਵੇਂ ਆ ਬਾਅਦ ਚ। ਤੇ ਬਾਕੀ ਆਪਾਂ ਬਾਈ ਤੋਂ ਪ੍ਰੋਪਰ ਜਾਣਕਾਰੀ ਲੈ ਕੇ ਦੇਵਾਂਗੇ। ਤੋਰੀ ਚੱਲ ਬਾਈ। ਤੇ ਮੋੜ ਦਾ ਬਾਈ। ਥਣ ਲੇਵਾ ਬਿਲਕੁਲ ਸਾਫ਼ ਹੈਗਾ ਤੇ ਸਿੰਗ ਦੀ ਇੱਕ ਟੋਪੀ ਜ਼ਰੂਰ ਲਈ ਹੋਈ ਥੋੜੀ ਜਿਹੀ। ਤੇ ਮੱਝ ਥੋੜਾ ਬੱਚੇ ਦਾ ਜ਼ਿਆਦਾ ਕਰਦੀ ਆ, ਤਾਜ਼ੀ ਸੂਈ ਹੋਈ ਆ ਮੇਨ ਗੱਲ ਹਨਾ। ਤੇ ਬਾਕੀ ਆਪਾਂ ਬਾਈ ਨੂੰ ਰੇਟ ਰੂਟ ਪੁੱਛ ਕੇ ਪ੍ਰੋਪਰ ਜਿਹੜੀ ਜਾਣਕਾਰੀ ਵੀ ਲੈ ਕੇ ਦੇਵਾਂਗੇ। ਇੱਕ ਬਾਈ ਕੋਲੇ ਦਰਮਿਆਨੇ ਜੇ ਰੇਟ ਦੀ ਹੋਰ ਖੜੀ, ਇਹ ਵੀ ਤੁਹਾਨੂੰ ਤੋਰ ਕੇ ਦਿਖਾਉਣੇ ਆ। ਤੇ ਥੋੜੀ ਲਿੱਸਾਪਣ ਜ਼ਰੂਰ ਆ ਤੇ ਥਣ ਲੇਵਾ ਬਿਲਕੁਲ ਠੀਕ ਆ। ਤੇ ਬਾਕੀ ਮੋੜ ਦਾ ਬਾਈ, ਮੋੜ ਦਾ। ਬਾਕੀ ਝੋਟੀ ਜਿਹੜੀ ਥੋੜਾ ਜਿਹਾ ਟੁੱਟਵੀਂ ਜੇ ਮੰਨ ਲਓ ਲੱਗਦੀ, ਜਿਵੇਂ ਕਹੇ ਲਿੱਸੀ ਥੋੜਾ ਟੁੱਟਵੀਂ ਘਰੋਂ ਆਈ ਹੁੰਦੀ ਆ। ਤੇ ਬਾਕੀ ਸੂਈ ਹੈਗੀ ਮਹੀਨੇ ਕੁ ਦੀ, ਮਹੀਨੇ ਸਵਾ ਮਹੀਨੇ ਦੀ। ਬਾਕੀ ਬਾਈ ਨਾਲ ਗੱਲਬਾਤ ਸਾਰੀ ਪ੍ਰੋਪਰ ਕਰਦੇ ਆ ਤੇ ਡਿਟੇਲ ਪੁੱਛ ਕੇ ਦੇਵਾਂਗੇ ਸਾਰਾ। ਕਰਦੇ ਆ ਗੱਲਬਾਤ ਬਾਈ ਨਾਲ, ਪੁੱਛਦੇ ਆ। ਹਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੋ ਪਹਿਲਾਂ।
ਬੱਬੂ ਹੈ ਜੀ।
ਠੀਕ ਆ। ਬੱਬੂ ਪਿੰਡ ਕਿਹੜਾ ਬਾਈ?
ਕੋਲਡ ਹੈ ਜੀ।
ਕੋਲਡਾ ਜਿਹੜਾ ਭਿੱਖੀ ਕੋਲ?
ਹਾਂਜੀ।
ਠੀਕ ਆ, ਜ਼ਿਲ੍ਹਾ ਮਾਨਸਾ ਨਾ।
ਹਾਂਜੀ।
ਠੀਕ ਆ। ਤੇ ਬੱਬੂ ਇੱਕ ਵਾਰੀ ਬਾਈ ਮੋਬਾਈਲ ਨੰਬਰ ਵੀ ਦੱਸ ਦੇ।
ਅੱਸੀ ਪੰਜ ਸੈਂਤੀ ਇਕੱਤੀ ਤਿੰਨ ਸੌ ਛੇ।
ਠੀਕ ਆ। ਤੇ ਬੱਬੂ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਆ ਬਾਈ, ਕਿੰਨੇ ਦਿਨ ਸੂਈ ਹੋਈ ਹੈ?
ਇਹ ਸੂਈ ਨੂੰ ਵੀਹ ਦਿਨ ਹੋ ਗਏ।
ਵੀਹ ਦਿਨ, ਠੀਕ ਆ।
ਹਾਂਜੀ।
ਤੇ ਬਾਈ ਦੁੱਧ ਕਿੰਨਾ ਕੁ ਤਿਆਰ ਆ ਹੁਣ?
ਸੋਲਾਂ ਕਿਲੋ ਤਿਆਰ ਹੈ ਹੁਣ।
ਸੋਲਾਂ ਪੂਰਾ।
ਹੁਣ ਫੁੱਲ ਗਾਰੰਟੀ ਦੇ ਦਾਂਗੇ।
ਠੀਕ ਆ। ਤੇ ਕਈ ਵਾਰ ਕੋਈ ਕਹਿੰਦਾ ਘਰੇ ਚਵਾ ਦੇਂਗਾ ਤੁਹਾਡਾ?
ਚਵਾ ਦਾਂਗੇ।
ਠੀਕ ਆ। ਤੇ ਬੱਬੂ ਰੇਟ ਦੇ ਗੱਲ ਕਰੇ ਬਈ, ਰੇਟ ਕੀ ਕਰਤਾ?
ਲੱਖ ਮੰਗਦੇ ਜੀ ਇਹਦਾ।
ਠੀਕ ਆ। ਹਾਂ ਨਾ ਕਿੰਨੇ ਦੇ ਹੋ ਜੂ?
ਨਹੀਂ, ਹਜ਼ਾਰ ਘੱਟ ਦੇ ਦਾਂਗੇ।
ਠੀਕ ਆ, ਮਾਨਤਾਨ ਕਰਕੇ ਤੋਰੇਗਾ।
ਹੂੰ।
ਠੀਕ ਆ। ਲੈ ਵੀ ਮਿੱਤਰੋ, ਬੱਬੂ ਨਾਲ ਸੰਪਰਕ ਕਰ ਲਿਓ।
ਮੋਬਾਈਲ ਨੰਬਰ ਦੱਸੀ ਇੱਕ ਵਾਰੀ।
ਅੱਸੀ ਪੰਜ ਸੈਂਤੀ ਇਕੱਤੀ ਤਿੰਨ ਸੌ ਛੇ।
ਠੀਕ ਆ। ਤੇ ਜਿਹੜੀ ਬੱਬੂ ਆਹ ਤੋਰ ਕੇ ਦਿਖਾਈ ਆ ਬਈ, ਇੱਧਰ ਨੂੰ ਆ ਜਾ। ਤੇ ਇਹ ਮੰਨ ਲਓ ਕਹਿ ਕਿ ਦਿਨਾਂ ਦੀ ਸੂਈ ਹੋਈ ਹੈ? ਇਹ ਤਾਂ ਹੋਊ ਮਹੀਨੇ ਦੀ ਹੈ ਨਾ?
ਇਹਨੂੰ ਮਹੀਨਾ ਹੋ ਗਿਆ ਸੂਈ ਨੂੰ, ਮਹੀਨਾ ਹੋ ਗਿਆ ਸੂਈ ਨੂੰ ਤਾਂ।
ਠੀਕ ਆ। ਤੇ ਬਾਈ ਦੁੱਧ ਕਿੰਨਾ ਕੁ ਤਿਆਰ ਹੈ ਇਹਦੇ ਥੱਲੇ?
ਇਹ ਨੌ ਕਿਲੋ ਤਿਆਰ ਹੈ।
ਨੌ ਕਿਲੋ, ਥੋੜੀ ਲੱਸੀ ਜ਼ਰੂਰ ਹਨਾ।
ਹੂੰ।
ਠੀਕ ਆ। ਤੇ ਇਹਦਾ ਬੱਬੂ ਰੇਟ ਕੀ ਕਰਤਾ ਬਾਈ?
ਇਹ ਸੱਠ ਹਜ਼ਾਰ ਰੁਪਏ ਮੰਗਦੇ ਜੀ।
ਸੱਠ ਹਜ਼ਾਰ। ਹਾਂ ਨਾ ਕਿੰਨੇ ਦੇ ਜੂ?
ਹਾਂਜੀ, ਦੋ ਹਜ਼ਾਰ ਘੱਟ ਦੇ ਦਾਂਗੇ।
ਠੀਕ ਆ। ਲੈ ਵੀ ਮਿੱਤਰੋ, ਬਾਈ ਕਹਿੰਦਾ ਮਾਣ ਤਾਣ ਜ਼ਰੂਰ ਕਰ ਦਿਆਂਗੇ ਜੇ ਕਿਸੇ ਦੇ ਭਰਾ ਸਮਝ ਆਉਂਦੀ ਹੈ। ਪਿੰਡ ਆ ਕੋਟਲਾ ਤੇ ਜ਼ਿਲ੍ਹਾ ਮਾਨਸਾ। ਬਾਈ ਬੱਬੂ ਨਾਲ ਸੰਪਰਕ ਕਰ ਲਿਓ। ਦੋ ਨਗ ਨੇ ਬਾਈ ਕੋਲੇ ਤੇ ਦੋਨੇ ਚੰਗੇ ਆ ਤੇ ਵਾਜਬ ਰੇਟ ਦੇ। ਲੈ ਵੀ ਦੋਸਤੋ ਨੇ ਇੱਕ ਆਪਾਂ ਬੂਰੀ ਮੱਝ ਤੋਰ ਕੇ ਦਿਖਾਉਣਾ ਤੁਹਾਨੂੰ, ਐ ਨੂੰ ਲੈ ਚਲੋ ਜੀ। ਤੇ ਥਣ ਲੇਵੇ ਦੀ ਬਿਲਕੁਲ ਸਾਫ ਆ ਨਾ, ਥਣ ਬਹੁਤ ਸੋਹਣਿਆ ਤੇ ਚੰਗੀ ਦੂਰੀ ਤੇ ਥੋੜਾ ਜਿਹਾ ਲਿੱਸਾ ਬਣ ਜ਼ਰੂਰ ਆ ਜਿਹੜਾ, ਬੰਨ ਦੇ ਬੰਨ ਦੇ। ਤੇ ਤਾਜ਼ੀ ਸੂਈ ਹੋਈ ਆ ਬਾਕੀ, ਤੇ ਸਾਹਮਣੇ ਬੱਚਾ ਖੜਾ ਤੇ ਦੇਖ ਸਕਦੇ ਹੋ ਨਾ ਤੁਸੀਂ। ਤੇ ਥਣ ਲੇਵਾ ਜਿਹੜਾ ਬਿਲਕੁਲ ਸਾਫ ਆ। ਤੇ ਬਾਕੀ ਬਾਈ ਨਾਲ ਗੱਲਬਾਤ ਸਾਰੀ ਕਰਾਉਣੇ ਹਨਾ। ਤੇ ਜਿਹੜੇ ਭਰਾ ਬੂਰੀਆਂ ਸ਼ੌਕੀਨ ਹੁੰਦੇ ਆ, ਦਰਮਿਆਨੇ ਰੇਟ ਦੀ ਲੱਗਦੀ ਆ। ਤੇ ਬਾਕੀ ਬਾਈ ਤੋਂ ਜਿਹੜੀ ਜਾਣਕਾਰੀ ਵੀ ਲੈ ਕੇ ਦਿੰਦੇ ਆਪਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ, ਨਾਮ ਦੱਸਿਓ।
ਨਰਪਾਲ ਸਿੰਘ ਜੀ।
ਗੁਰਪਾਲ?
ਨਰਪਾਲ ਜੀ।
ਨਰਪਾਲ।
ਹਾਂਜੀ।
ਠੀਕ ਹੈ। ਨਰਪਾਲ, ਪਿੰਡ ਕਿਹੜਾ ਬਾਈ?
ਚਕੇਰੀਆਂ ਜੀ। ਹਾਂਜੀ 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 ਜ਼ਿਲ੍ਹਾ ਮਾਨਸਾ ਜੀ।
ਚਕੇਰੀਆਂ, ਮਾਨਸਾ ਨਾਲ ਹੀ ਹਨਾ? ਠੀਕ ਹੈ, ਜ਼ਿਲ੍ਹਾ ਮਾਨਸਾ। ਠੀਕ ਹੈ। ਤੇ ਨਰਪਾਲ ਬਾਈ ਇਹ ਗੱਲ ਕਰੀਏ ਕਿੰਨੇ ਸੂਏ ਬੂਰੀ?
ਇਹ ਬਾਈ ਤੀਸਰੇ ਸੂਏ ਆ ਹੁਣ।
ਤੀਜੇ ਸੂਏ।
ਹਾਂਜੀ।
ਠੀਕ ਆ। ਤੇ ਹੁਣ ਬਾਈ ਇਸ ਟਾਈਮ ਮੰਨ ਲਾ ਕਹਿ ਕਿਤਨੇ ਸੂਈ ਹੋਈ ਆ?
ਇਹ ਅੱਜ ਛੇਵਾਂ ਦਿਨ ਆ ਬਾਈ।
ਛੇਵਾਂ ਦਿਨ।
ਹਾਂਜੀ।
ਠੀਕ ਆ। ਤੇ ਦੁੱਧ ਬਾਈ ਕਿੰਨਾ ਕੁ ਤਿਆਰ ਆ ਨਰਪਾਲ?
ਇਹ ਬਾਈ ਦਸ ਤੋਂ ਬਾਰਾਂ ਲੀਟਰ ਦੇ ਵਿੱਚ ਵਿੱਚ ਹੈ ਬਾਈ।
ਹੁਣ ਦਸ ਤੋਂ ਬਾਰਾਂ ਦੇ ਵਿੱਚ ਹੈਗਾ।
ਹਾਂ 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 ਬਾਈ।
ਠੀਕ ਆ। ਤੇ ਮੰਨ ਲਾ ਕਿੰਨਾ ਕੁ ਦੁੱਧ ਦਿੰਦੀ ਰਹੀ ਹੈ? ਘਰ ਦੀ ਆਪਣੀ ਕਿ ਵਪਾਰ ਕਰਦਾ?
ਘਰ ਦੀ ਘਰ ਦੀ ਘਰ ਦੀ ਬਾਈ।
ਠੀਕ ਆ। ਕਿੰਨਾ ਕੁ ਦੁੱਧ ਕੱਢ ਦਿੰਦੀ ਆ?
ਪਿਛਲੀ ਵਾਰ ਬਾਈ ਤੇਰਾਂ ਲੀਟਰ ਕੱਢਿਆ ਹੈਗਾ।
ਠੀਕ ਆ। ਤੇ ਨਿਰਪਾਲ ਰੇਟ ਦੀ ਗੱਲ ਕਰੀਏ ਬਈ, ਰੇਟ ਕੀ ਕਰਤਾ?
ਰੇਟ ਪਚਾਨਵੇਂ ਹਜ਼ਾਰ ਬਾਈ।
ਪਚਾਨਵੇਂ ਹਜ਼ਾਰ।
ਹਾਂਜੀ।
ਹਾਂ ਨਾ ਕਿੰਨੇ ਹੋ ਜੂ?
ਬਸ ਪੰਜ ਚਾਰ ਹਜ਼ਾਰ ਘੱਟ ਲਾ ਲਾ ਬਾਈ।
ਠੀਕ ਆ, ਮਾਨਦਾਨ ਕਰ ਦਾਂਗੇ ਬਈ।
ਹਾਂ ਹਾਂਜੀ।
ਠੀਕ ਆ। ਤੇ ਬਈ ਨਰਪਾਲ ਮੋਬਾਈਲ ਨੰਬਰ ਦੱਸੀ।
ਚੁਰਾਸੀ ਤਿੰਨ ਸੱਤਰ ਅਠਾਹਠ ਦੋ ਛੇ ਬਾਈ।
ਠੀਕ ਆ। ਲੈ ਵੀ ਮਿੱਤਰੋ, ਨਰਪਾਲ ਕੋਲੇ ਖੜੀ ਆ ਬੂਰੀ ਤੇ ਪਿੰਡ ਆ ਬਾਈ ਦਾ ਚਕੇਰੀਆਂ ਤੇ ਚੰਗੇ ਅਡਰ ਵਾਲੀ ਆ ਤੇ ਚੰਗੇ ਦੁੱਧ ਦੀ ਆ ਨਾ, ਰੇਟ ਵੀ ਜਾਇਜ਼ ਹੀ ਮੰਨ ਕੇ ਚੱਲੋ। ਤੇ ਥੋੜਾ ਲਿੱਸਾਪਣ ਜ਼ਰੂਰ ਆ। ਪਿੰਡ ਆ ਚਕੇਰੀਆਂ, ਜ਼ਿਲ੍ਹਾ ਮਾਨਸਾ। ਤੇ ਨਰਪਾਲ ਨਾਲ ਜ਼ਰੂਰ ਤੁਸੀਂ ਸੰਪਰਕ ਕਰ ਲਿਓ ਜਿਹੜੇ ਭਰਾ ਬੂਰੀਆਂ ਦੇ ਸ਼ੌਕੀਨ ਨੇ ਹਨਾ। ਚੰਗੀ ਮੱਝ ਹੈਗੀ ਤੇ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਲੈ ਵੀ ਦੋਸਤੋ, ਇੱਕ ਨਾ ਗੱਭਣ ਤੋਕੜ ਤੁਹਾਨੂੰ ਤੋਰ ਕੇ ਦਿਖਾਉਣੇ ਆ ਬਾਈ ਕੋਲੇ ਆ। ਤੇ ਬਾਕੀ ਥਾਂ ਥੋੜਾ ਜਾਲੀ ਵਾਲਾ ਨਾਲ ਆ ਜ਼ਰੂਰ, ਤੇ ਬਾਕੀ ਝੋਟੀ ਜਿਹੜੀ ਲਿੱਸਾਪਣ ਜ਼ਰੂਰ ਆ, ਚੰਗੀ ਆ ਹਨਾ। ਤੇ ਮੋੜਦਾ ਬਾਈ, ਮੋੜਦਾ ਮੋੜਦਾ। ਬਾਕੀ ਕੱਦ ਕਾਠ ਜਿਹੜਾ ਝੋਟੀ ਦਾ ਬਹੁਤ ਸੋਹਣਾ। ਤੇ ਲੈ ਚੱਲ ਬਾਈ। ਤੇ ਬਾਕੀ ਆਪਾਂ ਜਿਹੜੀ ਪ੍ਰੋਪਰ ਬਾਈ ਤੋਂ ਜਾਣਕਾਰੀ ਵੀ ਲੈ ਕੇ ਦੇਵਾਂਗੇ। ਥਣਾਂ ਦੀ ਜਿਹੜੀ ਬਣਾਵਟ ਬੰਨਦੇ ਬੰਨਦੇ ਕੋਈ ਨਹੀਂ, ਤੁਸੀਂ ਦੇਖ ਸਕਦੇ ਹੋ ਨਾ। ਤੇ ਥਣ ਥੋੜਾ ਜਿਹਾ ਨਾਲ ਆ ਹਨਾ ਜ਼ਰੂਰ, ਤੇ ਬਾਕੀ ਊਂ ਝੋਟੀ ਕੱਦਾ ਵਾਰਾ ਵਧੀਆ। ਤੇ ਬਾਕੀ ਬਾਈ ਨਾਲ ਜਿਹੜੀ ਗੱਲਬਾਤ ਕਰਦੇ ਆਪਾਂ। ਬਾਕੀ ਦੋਸਤੋ ਬਾਈ ਨਾਲ ਕਰਦੇ ਆਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ ਬਾਈ, ਪਿੰਡ ਕਿਹੜਾ?
ਗੜੱਦੀ ਜੀ।
ਗੜੱਦੀ, ਤੇ ਆਪਣਾ ਬਲਾਡੇ ਕੋਲੇ ਰਹਿ ਗਿਆ ਹਨਾ।
ਬਲਾਡੇ ਕੋਲੇ ਆ, ਦੋਦੜੇ ਭਾਰੜੇ ਕੋਲੇ, ਜ਼ਿਲ੍ਹਾ ਮਾਨਸਾ ਜੀ।
ਠੀਕ ਹੈ, ਜ਼ਿਲ੍ਹਾ ਮਾਨਸਾ। ਠੀਕ ਆ, ਤੇ ਬਾਈ ਗੜੱਦੀ ਤੋਂ ਬਾਈ ਕੀ ਨਾਂ ਗਾ?
ਸੰਸਾਰ ਸਿੰਘ ਜੀ। ਹਾਂਜੀ।
ਸੰਸਾਰ, ਨਾਂ ਹੀ ਬੜਾ ਬੜਾ।
ਹਾਂ,
ਤੇ ਸੰਸਾਰ ਆ ਬਾਈ ਦਾ ਨਾਂ, ਗੜੱਦੀ ਪਿੰਡ ਤੋਂ ਆਇਆ, ਜ਼ਿਲ੍ਹਾ ਮਾਨਸਾ। ਦੋਸਤੋ ਸੰਸਾਰ ਬਾਈ ਨੰਬਰ ਬੋਲ ਇੱਕ ਵਾਰੀ ਤਾਂ।
ਨੜਿਨਵੇਂ ਇੱਕ ਸੌ ਇਕਵੰਜਾ ਸਤਾਹਠ ਇੱਕ ਸੌ ਬਵੰਜਾ ਜੀ।
ਠੀਕ ਆ, ਠੀਕ ਆ। ਤੇ ਬਾਈ ਸੰਸਾਰ ਮੰਨ ਲਾ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈਏ, ਬੱਚਾ ਨਹੀਂ ਹੈਗਾ, ਕੀ ਗੱਲ ਆ?
ਬੱਚਾ ਨਹੀਂ ਹੈਗਾ ਜੀ, ਬੱਚਾ ਇਹਦਾ ਰਿਪੇਅਰ ਹੋ ਗਿਆ ਦੀ।
ਅੱਛਾ ਠੀਕ ਆ, ਤੇ ਆਪਣੀ ਘਰ ਦੀ ਆ?
ਹਾਂਜੀ, ਘਰ ਦੀ ਹੈ ਜੀ।
ਠੀਕ ਆ, ਹੁਣ ਆਇਆ ਬਾਈ ਦੁੱਧ ਕਿੰਨਾ ਕੁ ਸੰਸਾਰ?
ਦੁੱਧ ਬਾਈ ਕੋਈ ਸੱਤ ਗਏ ਮੰਡੀ ਦੇ ਅੱਠ ਵੀ ਚੱਲੂਗਾ, ਛੇ ਕਿਲੋ ਦੁੱਧ ਆਪਾਂ ਸਹੀ ਦੱਸਾਂ ਜਿਹੜਾ ਕੋਈ ਗੱਲ।
ਠੀਕ ਆ, ਵੀ ਸੱਚੀ ਗੱਲ ਦੱਸੇਗਾ।
ਹਾਂਜੀ,
ਠੀਕ ਆ, ਝੋਟੀ ਸੋਹਣੀ, ਥੋੜਾ ਥਣਾ ਨੇ ਮਾਰ ਪਾਤੀ ਹਨਾ।
ਥੋੜਾ ਥਣ ਲੰਬਾ ਹੈਗਾ, ਫਰਕ ਕੋਈ ਨਹੀਂ ਹੈਗਾ, ਦੁੱਧ ਇੱਕੋ ਜਿਹਾ।
ਹਾਂ, ਥਣ ਲੰਬਾ ਥੋੜਾ ਜਿਹਾ। ਠੀਕ ਆ, ਤੇ ਬਈ ਸੰਸਾਰ ਜੇ ਆਪਾਂ ਗੱਲ ਕਰੀਏ ਗੱਭਣ ਕਿੰਨੇ ਟਾਈਮ ਦੀ ਆ?
ਤਿੰਨ ਮਹੀਨਿਆਂ ਦੀ ਹੈ ਜੀ।
ਜੇ ਕਈ ਵਾਰ ਸੌਦਾ ਹੋ ਜਾਂਦਾ ਚੈੱਕ ਕਰਾ ਕੇ ਦੇਂਗਾ?
ਚੈੱਕ ਕਰਾ ਕੇ ਦੇਵਾਂਗੇ ਜੀ, ਤਸੱਲੀ ਕਰਕੇ ਦੇਵਾਂਗੇ ਜੀ।
ਠੀਕ ਆ, ਵੀ ਤਸੱਲੀ ਕਰਕੇ ਫਿਰ ਜਾਵੇ। ਦੁੱਧ ਵੀ ਚੋ ਕੇ ਦੇਖ ਲਿਆ, ਛੇ ਲੀਟਰ ਦੁੱਧ ਦੇ ਦੋਨੇ ਟਾਈਮ ਮਿਲਦੀ ਆ।
ਹਾਂਜੀ ਹਾਂਜੀ ਹਾਂਜੀ, ਦੋਨੇ ਟਾਈਮ ਜੀ।
ਤੇ ਮੰਨ ਲਾ ਵੀ ਥਾਪੀ ਦੇ ਮਿਲਦੀ ਆ ਚਾਟ ਚੂਟ ਤੇ?
ਥਾਪੀ ਤੇ ਮਿਲਦੀ ਹੈ ਜੀ, ਕੋਈ ਚਾਟ ਪਾਉਣ ਦੀ ਲੋੜ ਨਹੀਂ, ਐਂ ਚੋ ਲੈਂਦੇ ਆ।
ਠੀਕ ਆ, ਪੂਰੀ ਠੰਡੀ ਸੀ ਲੈ ਜਾਵਾਂ।
ਠੰਡੀ ਸੀਲ ਜੀ।
ਠੀਕ ਆ, ਤੇ ਰੇਟ ਬਾਈ ਕੀ ਕਰਤਾ?
ਰੇਟ ਜੀ ਪੰਜਾਹ ਹਜ਼ਾਰ ਦੀ ਦੇ ਦਾਂਗੇ ਦੇਣ ਲੈਣ, ਮੁੱਲ ਦਾ ਮਾਨ ਤਾਨ ਹਜ਼ਾਰ ਪੰਜ ਸੌ ਹੀ ਹੋਊਗਾ, ਬਾਹਲਾ ਨਹੀਂ ਹੁੰਦਾ ਜੀ।
ਠੀਕ ਆ, ਮਾਨਤਾਨ ਹੋ ਜੂ? ਠੀਕ ਆ, ਚੱਲ ਲੈ ਵੀ ਮਿੱਤਰੋ ਮਾਨਤਾਨ ਬਾਈ ਕਹਿੰਦਾ ਕਰ ਦੂੰਗਾ। ਤੇ ਬਾਕੀ ਸੰਸਾਰ ਨਾਲ ਤੁਸੀਂ ਸੰਪਰਕ ਕਰ ਲਿਓ। ਤੇ ਮੋਬਾਈਲ ਨੰਬਰ ਇੱਕ ਵਾਰੀ ਹੋਰ ਬੋਲ ਦੇ ਬਾਈ।
ਨੜਿਨਵੇਂ ਇੱਕ ਸੌ ਇਕਵੰਜਾ ਸਤਾਹਠ ਇੱਕ ਸੌ ਬਵੰਜਾ ਜੀ।
ਠੀਕ ਆ, ਬਾਈ ਦਾ ਪਿੰਡ ਆ ਗੜੱਦੀ ਤੇ ਜ਼ਿਲ੍ਹਾ ਦੋਸਤੋ ਮਾਨਸਾ, ਬਲਾਡੇ ਦੇ ਨਜ਼ਦੀਕ ਹੀ ਰਹਿ ਜਾਂਦਾ। ਤੇ ਤੋਕੜ ਗੱਭਣਾ ਜੇ ਕਿਸੇ ਭਰਾ ਨੇ ਲੈਣੀ ਆ ਤਾਂ ਤੋਕੜਾਂ ਆਉਂਦੀਆਂ ਰਹਿੰਦੀਆਂ ਨੇ।
ਤੋਕੜ ਗੱਬਣ ਆਉਂਦੀ ਰਹਿੰਦੀ ਆ ਮੱਝ ਮੇਰੇ ਲਵੇ। ਹਾਂ ਹਾਂਜੀ, ਹਾਂ ਆਉਂਦੀ ਰਹਿੰਦੀ ਨੇ ਗੱਬਣ ਤੋਕੜ ਜੀ।
ਠੀਕ ਹੈ, ਤੇ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਲੈ ਵੀ ਮਿੱਤਰੋ ਸ਼ੇਅਰ ਜ਼ਰੂਰ ਕਰ ਦਿਓ ਅੱਜ ਦੀ ਜਿਹੜੀ ਵੀਡੀਓ ਆ, ਤੇ ਚੰਗੇ ਤੋਂ ਚੰਗੇ ਪਸ਼ੂ ਆਪਾਂ ਦਿਖਾਉਂਦੇ ਰਹਿੰਦੇ ਆ। ਬਾਈ ਸੰਸਾਰ ਨਾਲ ਵੀ ਜ਼ਰੂਰ ਸੰਪਰਕ ਕਰ ਲਿਓ ਜੇ ਕਿਸੇ ਭਰਾ 'ਚ ਸਮਝ ਆਉਂਦੀ ਆ। ਤੇ ਬਾਈ ਨੇ ਪੰਜਾਹ ਹਜ਼ਾਰ ਰੇਟ ਕਰਿਆ ਤੇ ਜੈਨੂਨ ਹੀ ਆ, ਤੇ ਬਾਕੀ ਮਾਨਦਾਨ ਜ਼ਰੂਰ ਹੋ ਜਾਊਗਾ ਦੋ ਹਜ਼ਾਰ ਯਾਰ। ਲੈ ਵੀ ਮਿੱਤਰੋ ਨੇ ਇੱਕ ਬਾਈ ਮੱਝ ਲਈ ਖੜਾ ਮੰਡੀ ਤੇ, ਤੇ ਤੋਰ ਕੇ ਦਿਖਾਉਂਦਾ ਤੁਹਾਨੂੰ, ਉਮਰ ਛੋਟੀ ਆ ਤੇ ਵੇਚਣਾ ਆ, ਵਪਾਰ ਤਾਂ ਨਹੀਂ ਕਰਦੇ, ਘਰ ਦੀ ਮੱਝ ਆ। ਤੇ ਬਾਕੀ ਆਪਾਂ ਤੋਰ ਕੇ ਦਿਖਾਉਣੇ ਆ, ਫੇਰ ਬਾਈ ਨਾਲ ਵੀ ਗੱਲਬਾਤ ਕਰਾਂਗੇ। ਲੈ ਵੀ ਮਿੱਤਰੋ ਤੁਰਦੀ ਨੂੰ ਤੁਸੀਂ ਚੈੱਕ ਕਰ ਲਓ। ਤੇ ਬਾਕੀ ਆਰਡਰ ਦੀ ਬਿਲਕੁਲ ਸਾਫ ਹਨ, ਥੋੜਾ ਜਿਹਾ ਟੇਢਾ ਬਣ ਜ਼ਰੂਰ, ਹਾਂ ਸਾਈਡ ਲੈਂਦੀ ਥੋੜੀ ਜੀ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਵੀ ਕਰਾਵਾਂਗੇ। ਮੋੜ ਦਾ ਬਾਈ ਲੇਵਾ ਥੋੜਾ ਜਿਹਾ ਟਾਈਟ ਆ, ਇੱਕ ਪਾਸੋਂ ਸਾਈਡ ਥੋੜੀ ਥਣਾਂ ਦੀ ਠੀਕ ਆ, ਚਾਰਾਂ ਦੀ ਕੱਲੇ ਕੱਲੇ ਥਣ ਨੇ। ਤੇ ਬਾਕੀ ਆਪਾਂ ਬਾਈ ਨਾਲ ਬੰਨ ਦੇ ਬਾਈ, ਬੰਨ ਦੇ ਬਾਈ ਨਾਲ ਵੀ ਗੱਲਬਾਤ ਕਰਦੇ ਆ। ਤਾਜੀ ਸੂਈ ਹੋਈ ਹੈ ਨਾ, ਮੇਨ ਗੱਲ। ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਬਾਈ?
ਸਤਿ ਸ਼੍ਰੀ ਅਕਾਲ। ਦਿਲਪ੍ਰੀਤ ਸਿੰਘ ਜੀ।
ਦਲਪ੍ਰੀਤ। ਦਲਪ੍ਰੀਤ ਪਿੰਡ ਕਿਹੜਾ ਬਾਈ?
ਸਾਪਾ ਜੀ।
ਸਾਪਾ ਆ ਰਾਪਰ ਕੋਲੇ, ਰਾਪਰ ਕੋਲੇ ਜਿਹੜਾ ਮਹਿਲ ਆਪਾਂ।
ਹਾਂਜੀ। ਨਹੀਂ ਜੀ, ਉਧਰ ਕੋਟ ਸਾਪਾ,
ਠੀਕ ਹੈ, ਜ਼ਿਲ੍ਹਾ ਕਿਹੜਾ ਰਹਿੰਦਾ?
ਬਰਨਾਲਾ ਜੀ।
ਬਰਨਾਲਾ। ਠੀਕ ਆ, ਤੇ ਦਿਲਪ੍ਰੀਤ ਬਾਈ ਕਿੰਨੇ ਕੁ ਦਿਨਾਂ ਸੂਈ ਹੋਈ ਹੈ ਝੋਟੀ ਇਹ?
ਇਹਨੂੰ ਹੋ ਗਏ ਹੋਣਗੇ ਜੀ ਦੋ ਹਫ਼ਤੇ ਹੋ ਗਏ ਹੋਣਗੇ ਜੀ।
ਦੋ ਹਫ਼ਤੇ, ਠੀਕ ਆ।
ਹਾਂਜੀ।
ਤੇ ਹੁਣ ਬਾਈ ਦੁੱਧ ਕਿੰਨਾ ਗਾ?
ਦੁੱਧ ਹੋਏ ਇਹਦੇ ਥੱਲੇ ਚੌਦਾਂ ਪੰਦਰਾਂ ਲੀਟਰ।
ਚੌਦਾਂ ਪੰਦਰਾਂ ਲੀਟਰ ਹੈਗਾ, ਠੀਕ ਆ।
ਹਾਂਜੀ।
ਤੇ ਮੰਨ ਲਾ ਵੀ ਇੱਕ ਵਾਰ ਤਾਂ ਮੋਬਾਈਲ ਨੰਬਰ ਦੱਸ ਬਾਈ।
ਪਚਾਨਵੇਂ ਜ਼ੀਰੋ ਚੌਦਾਂ ਚੌਦਾਂ ਪੰਜ ਚੁਰਾਸੀ।
ਠੀਕ ਆ, ਇਹ ਬਾਈ ਦਿਲਪ੍ਰੀਤ ਦਾ ਨੰਬਰ ਆ, ਜ਼ਿਲ੍ਹਾ ਦੋਸਤੋ ਬਰਨਾਲਾ ਰਹਿਣ ਦਾ। ਮੈਂ ਕਿਹੜਾ ਪਿੰਡ ਦਾ? ਸਾਪਾ ਹਨਾ?
ਸਾਪਾ ਜੀ।
ਸਾਪਾ ਪਿੰਡ ਆ ਬਰਨਾਲੇ ਜ਼ਿਲ੍ਹੇ ਦੇ ਵਿੱਚ। ਤੇ ਬਾਈ ਰੇਟ ਕੀ ਕਰਦਾ ਦਿਲਪ੍ਰੀਤ ਦਾ?
ਇਹਦਾ ਜੀ ਇੱਕ ਪੰਜ ਹੈ ਜੀ।
ਇੱਕ ਪੰਜ ਆ।
ਹਾਂਜੀ।
ਦੇ ਕੇ ਕਿੰਨੇ ਜਾਵਾਂਗੇ? ਹਾਂ ਨਾ?
ਨੱਬੇ ਨੁੱਬੇ ਦੇ ਜਾਂਗੇ ਜੀ।
ਠੀਕ ਹੈ, ਨੱਬੇ ਦੇ ਦਿਆਂਗੇ। ਠੀਕ ਹੈ, ਬਾਕੀ ਮਾਨਤਾਨ ਹੋ ਜੂ।
ਹਾਂਜੀ। ਹਾਂਜੀ।
ਠੀਕ ਹੈ, ਲੈ ਬਾਈ ਬਾਈ ਦਿਲਪ੍ਰੀਤ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਚੌਦਾਂ ਲੀਟਰ ਤਿਆਰ ਆ ਪੂਰਾ ਜਮਾ, ਉਹ ਵੀ ਨਾ ਕਹਦੀ।
ਹਾਂਜੀ ਹਾਂ।
ਠੀਕ ਆ, ਤੇ ਬਾਈ ਨਾਲ ਸੰਪਰਕ ਕਰ ਲਿਓ, ਜਿਹੜਾ ਦੋਸਤੋ ਬਰਨਾਲਾ ਪਿੰਡ ਆ ਸਾਪਾ।